ਜਦੋਂ ਮੈਂ ਘਰੋਂ ਇੱਥੋਂ ਨਿਕਲ ਗਿਆ, ਮੈਂ ਫੋਨ ਬੰਦ ਕਰਿਆ, ਇਹਨਾਂ ਨੂੰ ਹੱਥ ਨਾ ਲੱਗਿਆ ਮੈਂ। ਇੱਥੇ ਇਹਨਾਂ ਨੇ ਘਰੇ ਪੁਲਿਸ ਬਿਠਾਈ, ਫਿਰ ਇਹਨਾਂ ਨੇ ਸਵੇਰੇ ਪੁਲਿਸ ਬਿਠਾਈ।
ਇਹ ਤੁਸੀਂ ਕੋਈ ਠੇਕਾ ਲਿਆ ਹੋਇਆ ਪੰਜਾਬ ਨੂੰ ਬਚਾਉਣ ਦਾ ਮੈਨੂੰ?
ਕਾਫਲਾ ਤਾਂ ਬੜੀ ਦੂਰ ਦੀ ਗੱਲ ਆ, ਇਹ ਤਾਂ ਕੱਲੇ ਕੱਲੇ ਬੰਦੇ ਨੂੰ ਜੇ ਕਿਸੇ ਨੂੰ ਮੈਂ ਫੋਨ ਕਰਿਆ, ਹਰ ਇੱਕ ਬੰਦੇ ਨੂੰ ਡਰਾਇਆ ਧਮਕਾਇਆ ਵੀ ਕਿਤੇ ਨਹੀਂ ਤੁਸੀਂ ਜਾਣਾ।
ਅੱਜ ਤੁਹਾਨੂੰ ਗ੍ਰਿਫਤਾਰ ਕੀਤਾ, ਤੁਸੀਂ ਫਿਰ ਕੱਲ ਹੀ ਕਿਉਂ ਨਹੀਂ ਪਹੁੰਚੇ ਉੱਥੇ? ਸਵੇਰੇ ਪਹੁੰਚ ਜਾਂਦੇ ਤੁਸੀਂ।
ਯਾਰ ਕਿੱਥੇ ਪਹੁੰਚ ਜਾਂਦਾ? ਪਹਿਲਾਂ ਤਾਂ ਮਾਝੇ ਦੇ ਪਿੰਡਾਂ 'ਚ ਤੁਰਿਆ ਫਿਰਦਾ। ਪੁਲਿਸ ਨੇ ਜਦੋਂ ਮੈਨੂੰ ਫੜ ਫੁੜ ਕੇ ਲਿਆਂਦੇ, ਉੱਥੇ ਗੱਲਾਂ ਹੁੰਦੀਆਂ ਹੁੰਦੀਆਂ ਨੇ। ਇਦੋਂ ਬਾਅਦ ਚ ਮੈਂ ਇੱਥੋਂ ਐਂ ਪਤਾ ਚੋਣ ਲੜਾਂ। ਭਗਵੰਤ ਮਾਨ ਸਿੱਖਾਂ ਦਾ ਸਭ ਤੋਂ ਵੱਡਾ ਵੈਰੀ ਤੇ ਸਭ ਤੋਂ ਵੱਡਾ ਦੁਸ਼ਮਣ ਹੈ। ਇੱਥੇ ਤੇ ਕਰਕੇ ਮੈਂ ਪੁਲਿਸ ਵਾਲਿਆਂ ਦੇ ਕਿੰਨੇ, ਏਐਸਆਈ ਦੇ, ਐਸਐਚਓ ਦੇ ਕਿੰਨੇ ਪੈਸੇ ਕਢਵਾ ਕੇ।
ਭਾਨੇ ਸਿੱਧੂ ਦੀ ਅੱਜ ਗ੍ਰਿਫਤਾਰੀ ਹੁੰਦੀ ਹੈ, ਪੂਰਾ ਦਿਨ ਪੰਜਾਬ ਪੁਲਿਸ ਇਹਨਾਂ ਨੂੰ ਆਪਦੀ ਗ੍ਰਿਫਤ ਦੇ ਵਿੱਚ ਰੱਖਦੀ ਹੈ। ਗ੍ਰਿਫਤਾਰੀ ਕਿਹੜੇ ਕਾਰਨ ਕਰਕੇ ਹੋਈ ਹੈ? ਕੋਈ ਏਜੰਟ ਨਾਲ ਮਸਲਾ ਸੀ ਕੋਈ?
ਇਹ ਜਿਹੜੀਆਂ ਗੱਲਾਂ ਬਾਤਾਂ ਸਾਰੀਆਂ ਹੀ ਮੈਂ ਪੰਜਾਬ ਨਾਲ ਸਾਂਝੀਆਂ ਕਰਨ ਆਇਆ, ਪੰਜਾਬ ਦੇ ਲੋਕਾਂ ਨਾਲ ਇਹ ਗੱਲਾਂ ਸਾਂਝੀਆਂ ਕਰਨ ਆਇਆ। ਹੁਣ ਸਵਾਲ ਇਹ ਆ ਜਿਹੜਾ ਕਿ ਕੀ ਹੋਇਆ ਭਾਈ ਅੰਮ੍ਰਿਤਪਾਲ ਜੀ, ਉਹ ਸਾਰੇ ਨੌਜਵਾਨ, ਤੁਹਾਨੂੰ ਸਭ ਨੂੰ ਉਸ ਚੀਜ਼ ਦਾ ਪਤਾ ਹੀ ਹੈ ਕਿ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹ।
ਬਿਲਕੁਲ, ਸਭ ਨੂੰ ਪਤਾ।
ਜੇ ਜਿਨ੍ਹਾਂ ਨੇ ਆਪਦੀ ਪੰਥ ਦੀ ਗੱਲ ਕੀਤੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ, ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਦੀ ਗੱਲ ਕੀਤੀ, ਉਹਨਾਂ ਨੇ ਚੱਕ ਕੇ ਲਾ ਕੇ ਐਨਐਸਏ ਵਰਗੀਆਂ ਧਾਰਾਂ ਉੱਥੇ ਸੁੱਟ ਤੇ, ਉਹਨਾਂ ਨੇ ਬੁਰਾ ਕੀ ਕਰਤਾ? ਅੱਛਾ, ਹੁਣ ਇਹ ਕੀ ਹੋਇਆ ਬਾਈ? ਹੁਣ ਆਪਾਂ ਬਾਈ ਜਿੰਨਾ ਵੀ ਜੋਗਰੇ ਆ, ਆਪਾਂ ਪਿੰਡਾਂ ਦੇ ਵਿੱਚ, ਮਾਝੇ ਦੇ ਪਿੰਡਾਂ 'ਚ ਮੈਂ ਪ੍ਰਚਾਰ ਕਰਦਾ ਫਿਰਦਾ ਸੀਗਾ। ਪਰਸੋਂ ਦੀ ਗੱਲ ਆ, ਇਸ ਤੋਂ ਪਹਿਲਾਂ ਵੀ ਆਪਣਾ ਜਿੰਨੇ ਕੁ ਜੋਗਰਾ ਮੈਂ ਪਿੰਡਾਂ 'ਚ ਪ੍ਰਚਾਰ ਕਰਦੇ ਫਿਰਦੇ ਸੀ। ਹੁਣ ਮੈਂ ਸੋਸ਼ਲ ਮੀਡੀਆ ਤੋਂ ਹਰ ਇੱਕ ਚੀਜ਼ ਨਹੀਂ ਪਾਉਂਦਾ ਸੀਗਾ। ਸੋਸ਼ਲ ਮੀਡੀਆ ਤੇ ਵੀਡੀਓ ਸਾਡੇ ਦੋ ਤਿੰਨ ਮੁੰਡਿਆਂ ਨੇ ਚੜ੍ਹਾਤੀਆਂ। ਜੋ ਚੜ੍ਹਾਈਆਂ ਹੋਈਆਂ, ਫਿਰ ਇਹ ਮਾਝੇ 'ਚ ਵੱਜੇ ਆ। ਪੁਲਿਸ ਉਧਰੋਂ ਉਹਨਾਂ ਨੇ ਫੋਨ ਕਰਤਾ ਇਧਰੋਂ, ਕਿਉਂਕਿ ਸਾਰੀ ਤਾਂ ਹੁਣ ਤੈਨੂੰ ਪਤਾ ਪੁਲਿਸ ਤਾਂ ਸਰਕਾਰ ਅੰਡਰ ਹੀ ਹੈ।
ਬਿਲਕੁਲ ਬਿਲਕੁਲ।
ਹੁਣ ਜਦੋਂ ਪਤਾ ਲੱਗਾ, ਉੱਥੇ ਇਹਨਾਂ ਨੇ ਫੋਨ ਮਾਰਿਆ, ਫਿਰ ਉਧਰੋਂ ਕੀ ਹੋਇਆ, ਉਧਰੋਂ ਛੱਡਿਆ ਪ੍ਰਚਾਰ, ਫਿਰ ਅਸੀਂ ਇੱਧਰ ਨੂੰ ਗਏ। ਇੱਧਰ ਨੂੰ ਆਉਣ ਤੋਂ ਬਾਅਦ ਫਿਰ ਕੀ ਹੋਇਆ, ਮੈਂ ਕਿਹਾ ਚੱਲ ਇੱਧਰੋਂ ਨਾ ਹੁਣ ਕੱਲ ਮੈਨੂੰ ਇਹ ਸੀਗਾ, ਮੈਂ ਕਿਹਾ ਯਾਰ ਆਪਾਂ ਗੱਡੀਆਂ ਹੁਣ ਜਿਵੇਂ ਆਹ ਜੋਰਾ ਬੈਠਾ ਆਪਣਾ, ਇਹ ਪਾਤੜਾਂ ਵਾਲੇ ਸਾਰੇ ਹਨਾ, ਇੱਧਰ ਆ ਸਾਡਾ ਆਪਣਾ ਸਾਰਾ ਅਸੀਂ ਗਰੁੱਪ ਆ, ਸਾਰੀ ਆਪਣੀ ਟੀਮ ਹੀ ਆ, ਤੁਸੀਂ ਵੀ ਚਲੋ ਇਸ ਟੀਮ ਦੇ ਵਿੱਚ ਹੀ ਆਉਣੇ ਹੋ, ਵੀ ਆਪਾਂ ਯਾਰ ਨੌਜਵਾਨਾਂ ਨੂੰ ਆਪਾਂ ਫੋਨ ਕਰਕੇ ਆਪਣਾ ਕਾਫਲਾ ਲੈ ਕੇ ਜਾਵਾਂਗੇ। ਕਾਫਲਾ ਤਾਂ ਬੜੀ ਦੂਰ ਦੀ ਗੱਲ ਆ, ਇਹ ਤਾਂ ਕੱਲੇ ਕੱਲੇ ਬੰਦੇ ਨੂੰ ਜੇ ਕਿਸੇ ਨੂੰ ਮੈਂ ਫੋਨ ਕਰਿਆ, ਹਰ ਇੱਕ ਬੰਦੇ ਨੂੰ ਡਰਾਇਆ ਧਮਕਾਇਆ ਵੀ ਕਿਤੇ ਨਹੀਂ ਤੁਸੀਂ ਜਾਣਾ। ਇਹ ਡਰਾਉਣ ਧਮਕਾਉਣ ਨੂੰ ਅਸੀਂ ਐਡਾ ਕੀ ਕਰਤਾ ਯਾਰ, ਸਮਝ ਨਹੀਂ ਆਉਂਦੀ ਯਾਰ, ਤੁਸੀਂ ਇਹ ਗੱਲਾਂ ਕੀ ਕਰਦੇ ਹੋ? ਅੱਛਾ, ਇਹਦਾ ਮਤਲਬ ਅਸੀਂ ਆਪਦੇ ਪੰਜਾਬ ਦੀ ਵੀ ਗੱਲ ਨਾ ਕਰੀਏ, ਫਿਰ ਤਾਂ ਅਸੀਂ ਗੁਲਾਮ ਆ। ਫਿਰ ਤਾਂ ਨਹੀਂ, ਸ਼ਰੇਆਮ ਅਸੀਂ ਗੁਲਾਮ ਆ। ਮੈਨੂੰ ਮੋਹਾਲੀ ਤੋਂ ਜਿਹੜੇ ਆਪਣੇ ਨੌਜਵਾਨ ਸੀ, ਕੁਝ ਨੌਜਵਾਨ ਕਹਿੰਦੇ ਹੁਣ ਉੱਧਰ ਜਦੋਂ ਮੈਂ ਕਾਫਲਾ ਕਰਦਾ, ਉਹਨਾਂ ਆਪਣੇ ਪੱਕੇ ਮਿੱਤਰ ਉੱਥੇ ਬੈਠੇ ਨੇਗੇ, ਉਹ ਕਹਿੰਦੇ ਆਪਾਂ ਉਹ ਵੀ ਚੱਲਾਂਗੇ, ਵੀ ਸਾਰੇ ਆਪਾਂ ਚੱਲਾਂਗੇ। ਉੱਧਰੋਂ ਗੱਡੀਆਂ ਲੈ ਕੇ ਕੁਛ ਇੱਧਰੋਂ ਜੋਰੇ ਵਰਗੇ ਆਏ ਸੀ, ਇੱਕ ਥਾਂ ਤੇ ਅਸੀਂ ਬੁਲਾਇਆ ਸੀਗਾ ਵੀ ਇਕੱਠੇ ਹੋ ਕੇ ਆਪਾਂ ਵੱਡਾ ਕਾਫਲਾ ਬਣਾ ਕੇ ਚੱਲਾਂਗੇ। ਕੱਲੇ ਕੱਲੇ ਬੰਦੇ ਨੂੰ ਉਹਨਾਂ ਨੇ ਫੋਨ ਲਾਇਆ। ਫੇਰ ਕੀ ਹੋਇਆ? ਹੁਣ ਨੇ ਗ੍ਰਿਫਤਾਰ ਫਿਰ ਇਹਨਾਂ ਨੂੰ, ਜਦੋਂ ਮੈਂ ਘਰੋਂ ਇੱਥੋਂ ਨਿਕਲ ਗਿਆ, ਮੈਂ ਫੋਨ ਬੰਦ ਕਰਿਆ, ਇਹਨਾਂ ਨੂੰ ਹੱਥ ਨਾ ਲੱਗਿਆ ਮੈਂ। ਇੱਥੇ ਇਹਨਾਂ ਨੇ ਘਰੇ ਪੁਲਿਸ ਬਿਠਾਈ, ਫਿਰ ਇਹਨਾਂ ਨੇ ਸਵੇਰੇ ਪੁਲਿਸ ਬਿਠਾਈ। ਫਿਰ ਕੀ ਹੋਇਆ, ਜਦੋਂ ਮੈਂ ਜਿੱਥੋਂ ਫੋਨ ਖੋਲ੍ਹਿਆ, ਫਿਰ ਇਹਨਾਂ ਨੇ ਟਰੈਪ ਹੁਣ ਜਦੋਂ, ਕਿਉਂਕਿ ਫੋਨ ਤੋਂ ਬਿਨਾਂ ਤਾਂ ਬੰਦੇ ਇਕੱਠੇ ਨਹੀਂ ਹੁੰਦੇ, ਸੋਸ਼ਲ ਮੀਡੀਆ ਤੇ ਪਾਉਣੇ, ਉੱਥੋਂ ਸਾਰਾ ਕੁਝ ਚੱਕ ਦਿੰਦੇ ਨੇ। ਫੇਸਬੁੱਕ ਜਿੰਨਾ ਜਿਹੜਾ ਵੀ ਕੋਈ ਭਾਈ ਅੰਮ੍ਰਿਤਪਾਲ ਦੀ ਗੱਲ ਕਰਦਾ, ਫੇਸਬੁੱਕ ਤੇ ਪੇਜ ਡਾਊਨ ਲੱਗ ਗਏ, ਅਕਾਊਂਟ ਡਾਊਨ ਲੱਗ ਗਏ, YouTube channel ਉਹ ਡਾਊਨ ਲੱਗ ਗਏ, ਸਾਰਾ ਕੁਝ ਡਾਊਨ ਲੱਗ ਗਏ।
ਇੰਸਟਾਗ੍ਰਾਮ ਵੀ ਉੱਡੇ ਨੇ।
ਹੁਣ ਜਦੋਂ ਫੋਨ ਖੋਲ੍ਹਿਆ, ਫਿਰ ਇਹਨਾਂ ਨੇ ਲਾਹ ਕੇ ਟਰੈਪ ਉੱਥੋਂ ਰਾਹ 'ਚ ਚੱਕ ਲਿਆ।
ਇਹ ਜਿਹੜਾ ਕਿ ਜਿਹੜੇ ਹਾਲਾਤ ਬਣ ਰਹੇ ਨੇ, ਮੈਂ ਇੱਕ ਝਾੜੂ ਦੇ ਸਾਰੇ ਜਿਹੜੇ ਸਮਰਥਕਾਂ ਨੂੰ ਕਹਿਣਾ ਚਾਹੁੰਦਾ, ਉਹ ਤੁਸੀਂ ਡੁੱਬ ਕੇ ਮਰ ਜਾਓ। ਜਿਹੜੇ ਆ ਫੇਕ ਕਮੈਂਟ ਕਰਦੇ ਹੋ ਨਾ, ਜਿਹੜੇ ਝਾੜੂ ਦੇ ਸਮਰਥਕ ਬਣੇ ਖੜੇ ਹੋ, ਉਹ ਤੁਹਾਡੇ ਪੰਜਾਬ ਦੇ ਨਾਲ ਤੁਹਾਡੀਆਂ ਪੱਗਾਂ ਤੇ ਗੱਲ ਆ ਗਈ। ਉਹ ਇਹ ਭਗਵੰਤ ਮਾਨ ਬਹੁਤ ਤਕੜਾ ਬੇਅੰਤਾ ਬੁੱਚੜ ਬਣ ਗਿਆ। ਇਹ ਤੁਹਾਡੇ ਪੰਜਾਬ ਨੂੰ, ਇਹਨੇ ਨੌਜਵਾਨੀ ਨੂੰ, ਜਿਵੇਂ ਸਾਡੇ ਨਾਲ 84 ਤੇ 90 ਦੇ ਵਿੱਚ ਹੁੰਦਾ ਰਿਹਾ, ਉਹ ਕੁਝ ਹੋਣ ਲੱਗ ਗਿਆ, ਹੋ ਵੀ ਰਿਹਾ ਤੇ ਇਸ ਤੋਂ ਵੱਧ ਹੋਣਾ। ਪੰਜਾਬ ਦੇ ਨੌਜਵਾਨਾਂ ਨੂੰ ਮਰਵਾਊਗਾ ਇਹ ਦਿੱਲੀ ਵਾਲੇ, ਇਹ ਜਿਹੜੇ ਆਪਣਾ ਰਾਘਵ ਚੱਢੇ ਵਰਗੇ, ਸੰਦੀਪ ਪਾਠਕ ਵਰਗੇ, ਜਿੰਨੇ ਵੀ ਕੇਜਰੀਵਾਲ ਵਰਗੇ, ਇਹਨਾਂ ਦਾ ਹੱਥ ਠੋਕਾ ਬਣ ਕੇ, ਭਾਜਪਾ ਦਾ ਹੱਥ ਠੋਕਾ ਬਣ ਕੇ, ਅਮਿਤ ਸ਼ਾਹ ਦਾ ਹੱਥ ਠੋਕਾ ਬਣ ਕੇ ਪੰਜਾਬ ਦੀ ਨੌਜਵਾਨੀ ਦਾ ਦੁਸ਼ਮਣ ਬਣ ਗਿਆ। ਹੁਣ ਤੁਹਾਡੇ ਤੇ ਗੱਲ ਖੜੀ ਆ ਪੰਜਾਬ ਦੇ ਲੋਕੋ। ਹੁਣ ਇਹਨੇ ਆਹ ਜਿਹੜੇ ਵੋਟਾਂ ਮੰਗਣ ਆਉਣਗੇ, ਇਹਨਾਂ ਨੂੰ ਖੜ ਕੇ ਸਵਾਲ ਤਾਂ ਪੁੱਛੋ ਵੀ ਅਸੀਂ ਬੁਰਾ ਕੀ ਕਰਤਾ ਯਾਰ। ਉਹ ਛੱਡ ਦੋ ਇਹ ਝਾੜੂ ਦੇ ਸਮਰਥਕੋ ਖੜਾ, ਉਹ ਡੁੱਬ ਕੇ ਮਰ ਜਾਓ ਤੁਸੀਂ। ਹੁਣ ਤੁਹਾਡੀ ਜਵਾਨੀ, ਤੁਸੀਂ, ਅਸੀਂ ਬੁਰਾ ਕੀ ਕਰਤਾ ਸੀ? ਪੰਜਾਬ ਦੀ ਗੱਲ ਕਰਦੇ ਆਂ। ਉਹ ਡੁੱਬ ਕੇ ਮਰ ਜਾਓ ਤੁਸੀਂ, ਹੁਣ ਵੀ ਕੱਟੜ ਇਹਨਾਂ ਦੇ ਸਮਰਥਕ ਬਣੇ ਖੜੇ ਹੋ। ਉਹ ਡੁੱਬ ਕੇ ਮਰ ਜਾਓ, ਅਸੀਂ ਤਾਂ ਤੁਹਾਡੇ ਭਰਾ ਐ। ਮੈਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦਾ, ਮੇਰੇ ਭਰਾਵਾਂ ਨੂੰ, ਅਸੀਂ ਤੁਹਾਡੇ ਭਰਾ ਆਂ, ਅਸੀਂ ਦੱਸੋ ਅਸੀਂ ਮਾੜਾ ਕੀ ਕਰਿਆ? ਅਸੀਂ ਤੁਹਾਡੇ ਪੰਜਾਬ ਦੀ ਗੱਲ ਕਰਦੇ ਆਂ। ਮੈਨੂੰ ਇਹ ਦੱਸ ਦਿਓ, ਜਿੰਨੇ ਵੀ ਹੁਣ ਤੂੰ ਫਰਜ਼ ਕਰ ਆਪਾਂ ਇੱਕ ਮੁੱਦਾ ਉਠਾਇਆ ਸੀ, ਕਿੰਨੇ ਮੈਂ ਝਾੜੂ ਦੇ ਜਿੰਨੇ ਜਿਹੜੇ ਉਹਨਾਂ ਦੀ ਪਾਰਟੀ ਦੇ ਵਿੱਚ ਕਿੰਨਿਆਂ ਦੇ ਬੰਦਿਆਂ ਦੇ ਮੈਂ ਪੈਸੇ ਕਢਵਾਏ?
ਬਿਲਕੁਲ, ਬਿਲਕੁਲ।
ਇੱਥੇ ਤੱਕ ਕਰਕੇ ਮੈਂ ਪੁਲਿਸ ਵਾਲਿਆਂ ਦੇ ਕਿੰਨੇ, ਏਐਸਆਈ ਦੇ, ਐਸਐਚਓ ਦੇ ਕਿੰਨੇ ਪੈਸੇ ਕਢਵਾ ਕੇ ਦਿੱਤੇ ਨਾ ਏਜੰਟਾਂ ਤੋਂ। ਉਹ ਤੁਸੀਂ ਡੁੱਬ ਕੇ ਮਰ ਜਾਓ, ਅਸੀਂ ਕੀ ਮਾੜਾ ਕਰਤਾ ਯਾਰ? ਮੈਂ ਕੀ ਮਾੜਾ ਕਰਤਾ? ਕਿਸਾਨੀ ਲਈ ਮੈਂ ਜਿੱਥੇ ਕਿ ਜਿੰਨੇ ਕੁ ਜੋਗਰਾ, ਮੈਂ ਨਹੀਂ ਕਹਿੰਦਾ ਕੋਈ ਬਾਬਾ ਬੜਾ ਮਾਣ ਆ, ਕਿਸਾਨੀ ਲਈ ਜਿੰਨੇ ਕੁ ਜੋਗਰਾ ਮੈਂ ਹਰ ਇੱਕ ਧਰਨੇ ਦੇ ਵਿੱਚ ਹੁੰਨਾ। ਤੁਹਾਡੇ ਪੰਥ ਦੀ ਗੱਲ ਆ, ਤੁਹਾਡੇ ਇਤਿਹਾਸ ਦੀ ਗੱਲ ਆ, ਤੁਹਾਡੇ ਪੱਗਾਂ ਤੇ ਆ ਗਏ ਉਹ। ਤੁਸੀਂ ਹੁਣ ਵੀ ਇਹਨਾਂ ਦੇ ਕੱਟੜ ਸਮਰਥਕ ਬਣੇ ਖੜੇ ਹੋ। ਉਹ ਪਿੰਡਾਂ ਵਾਲਿਓ, ਮੇਰੇ ਜਿੰਨੇ ਵੀ ਮੇਰੇ ਭਰਾਵੋ, ਇਹਨਾਂ ਨੂੰ ਹੁਣ ਸਵਾਲ ਛੱਡ ਦਿਓ। ਇਸ ਪਾਰਟੀ ਦਾ ਖੜਾ, ਬਹੁਤ ਗੰਦੀ ਪਾਰਟੀ ਹੈ, ਬਹੁਤ ਗੰਦੀ ਪਾਰਟੀ ਹੈ, ਖੜਾ ਛੱਡ ਦਿਓ ਇਹਦਾ। ਛੱਡ ਕੇ ਆਪਣੇ ਗੱਲ ਪੰਜਾਬ ਦੀ ਕਰਨ ਲੱਗ ਜਾਓ। ਛੱਡ ਦਿਓ ਇਹ ਪਾਰਟੀਆਂ ਦੇ ਪਿੱਛੇ ਲੜਨਾ। ਘਾਟੇ ਦੇ ਵਿੱਚ ਕੋਈ ਪਾਰਟੀ ਵੀ ਨਹੀਂ ਹੈਗੀ। ਇੱਥੇ ਬਾਦਲਾਂ ਦਾ ਕੋਈ ਬੰਦਾ ਨਹੀਂ ਗਿਆ ਉੱਥੇ ਧਰਨੇ ਦੇ ਵਿੱਚ। ਬਾਦਲਾਂ ਦਾ ਹੱਕ ਨਹੀਂ ਜਿਹੜੀ ਪੰਥਕ ਪਾਰਟੀ ਕਹਾਉਣ ਵਾਲੀ, ਕਿਉਂ ਨਹੀਂ ਗਿਆ ਉੱਥੇ ਦੱਸੋ? ਕਾਂਗਰਸ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ, ਇਹਨਾਂ ਦਾ ਕੋਈ ਨਹੀਂ ਗਿਆ। ਇਸ ਕਰਕੇ ਓਏ ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿੰਨੇ ਵੀ ਇਹ ਵੋਟਾਂ ਮੰਗਣ ਲਈ ਆਉਣਗੇ, ਖੜ ਕੇ ਸਵਾਲ ਜਵਾਬ ਜ਼ਰੂਰ ਪੁੱਛਿਓ ਕਿ ਤੁਸੀਂ ਸਾਡੇ ਪੰਜਾਬ ਦੇ ਐਡੇ ਵੱਡੇ ਦੁਸ਼ਮਣ ਕਿਉਂ ਬਣ ਗਏ, ਅਸੀਂ ਬੁਰਾ ਕੀ ਕੀਤਾ, ਸਾਨੂੰ ਇਸ ਗੱਲ ਦਾ ਜਵਾਬ ਦਿਓ।
ਅੱਜ ਤੁਹਾਨੂੰ ਗ੍ਰਿਫਤਾਰ ਕੀਤਾ ਹੈ। ਤੁਸੀਂ ਫਿਰ ਕੱਲ ਹੀ ਕਿਉਂ ਨਹੀਂ ਪਹੁੰਚੇ ਉੱਥੇ? ਸਵੇਰੇ ਪਹੁੰਚ ਜਾਂਦੇ ਤੁਸੀਂ।
ਯਾਰ ਕਿੱਥੇ ਪਹੁੰਚ ਜਾਂਦਾ? ਪਹਿਲਾਂ ਤਾਂ ਮਾਝੇ ਦੇ ਪਿੰਡਾਂ 'ਚ ਤੁਰਿਆ ਫਿਰਦਾ, ਮੋਰਚੇ ਵੱਲੋਂ ਉੱਥੇ ਡਿਊਟੀ ਲੱਗੀ ਹੋਈ ਆ ਮਾਤਾ ਵੱਲੋਂ, ਅੰਮ੍ਰਿਤਪਾਲ ਦੀ ਵੱਲੋਂ, ਇਹਨਾਂ ਨੂੰ ਕੀ ਪਤਾ? ਐ ਤਾਂ ਇੱਥੇ ਦੋ ਚਾਰ ਇੱਥੇ ਇਹਨੂੰ ਤਾਂ ਹੱਥ ਨੇ, ਮੈਨੂੰ ਲੱਗਦਾ ਬਾਹਰਲੇ ਵੀ ਲੱਗਣਗੇ ਇੱਥੇ, ਇੱਕ ਦੋ ਹੋਰ ਵੀ ਲੱਗਣਗੇ, ਉਹ ਤਾਂ ਬੋਲੀ ਜਾਣ ਦੇ, ਉਹ ਤਾਂ ਸਾਰੇ ਸਰਕਾਰੀ ਬੰਦੇ ਨੇ।
ਇਹ ਤਾਂ ਕਹਿੰਦੇ ਪ੍ਰੀ ਪਲਾਨ
ਪ੍ਰੀ ਪਲਾਨ ਕਹਿੰਦਾ, ਪੁੱਛ ਕੇ ਉਹਦੀ ਮਾਤਾ ਨਾਲ ਜਾ ਕੇ ਗੱਲ ਕਰਕੇ ਦਿਖਾ ਅੰਮ੍ਰਿਤਪਾਲ ਦੀ ਨਾਲ, ਸਾਰੇ ਪਰਿਵਾਰ ਨਾਲ ਮੇਰਾ, ਉਹਨਾਂ ਨੂੰ ਪਤਾ ਵੀ ਭਾਨੇ ਦਾ ਮੇਰੇ ਤੇ ਪੂਰਾ ਮਾਣ ਕਰਦੇ ਨੇ ਉਹ। ਮਾਝੇ ਦੇ ਕਿੰਨੇ ਪਿੰਡਾਂ 'ਚ ਬੋਲ ਕੇ ਆਇਆ ਮੈਂ।
ਅੱਛਾ, ਤੁਸੀਂ ਪ੍ਰਚਾਰ, ਰਾਤ ਵੀ ਪ੍ਰਚਾਰ ਕਰਦੇ?
ਸਾਰਾ ਪ੍ਰਚਾਰ ਹੀ ਕਰਦਾ ਫਿਰਦੇ, ਇਕੱਠ ਲਈ ਤਾਂ ਪ੍ਰਚਾਰ ਕਰਦੇ ਫਿਰਦੇ ਆ। ਹੁਣ ਉੱਥੇ ਬਹਿ ਕੇ ਥੋੜ੍ਹਾ ਪ੍ਰਚਾਰ ਹੋਊਗਾ ਮੋਰਚੇ ਦੇ ਵਿੱਚ? ਉਹੀ ਤਾਂ ਇਕੱਠ ਤਾਂ ਕਰਦੀ ਫਿਰਦਾ, ਉਸੇ ਨੂੰ ਤਾਂ ਇਹ ਜਰ ਨਹੀਂ ਸਕੇ।
ਦੂਜਾ ਨੰਬਰ ਤੁਸੀਂ ਇੱਕ ਗੱਲ ਕਹਿੰਦੇ ਹੋ ਵੀ ਮੈਨੂੰ ਕਿਉਂ ਗ੍ਰਿਫਤਾਰ ਕਰਦੇ ਨੇ, ਮੈਨੂੰ ਕਿਉਂ ਤੰਗ ਕਰਦੀ ਹੈ ਪੁਲਿਸ। ਤੁਹਾਨੂੰ ਤਾਂ ਤੰਗ ਕਰਦੀ ਹੈ, ਤੁਸੀਂ ਕੋਈ ਠੇਕਾ ਲਿਆ ਹੋਇਆ ਪੰਜਾਬ ਨੂੰ ਬਚਾਉਣ ਦਾ? ਮੈਨੂੰ ਇਹ ਚੀਜ਼ ਦਾ
ਮੇਰੀ ਗੱਲ ਸੁਣ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੋਟੇ ਬਾਈ, ਗੱਲ ਸੁਣ।
ਲੋਕਾਂ ਦੀ ਜ਼ਿੰਮੇਵਾਰੀ
ਨਹੀਂ, ਮੇਰੀ ਗੱਲ ਸੁਣ। ਲੋਕਾਂ ਦੀ ਜ਼ਿੰਮੇਵਾਰੀ ਦੀ ਗੱਲ ਨਹੀਂ। ਜਿਹੜੀ ਜਵਾਨੀ ਨੂੰ ਆਪਾਂ ਜਗਾ ਰਹੇ ਹਾਂ, ਜਿਹੜੇ ਆਪਾਂ ਜਿਹੜੇ ਬੋਲ ਰਹੇ ਹਾਂ, ਆਪਾਂ ਨੂੰ ਜਵਾਨੀ ਕਿੰਨੀ ਸੁਣਦੀ ਹੈ। ਤੂੰ ਇਹ ਹਿਸਾਬ ਲਾ ਲਾ, ਆਪਣੇ ਪਿੱਛੇ 2-2.5 ਲੱਖ ਦਾ ਪਿੰਡ ਕੋਟ ਦੇ ਵਿੱਚ ਇਕੱਠ ਇਹ ਕੋਈ ਦੁਨੀਆ ਦੇ ਵਿੱਚ ਰਿਕਾਰਡ ਬਣਿਆ ਹੈ।
ਬਹੁਤ ਵੱਡਾ ਹੋਇਆ।
ਠੀਕ ਹੈ ਨਾ ਗੱਲ? ਇਹ ਜਿਹੜੀ ਚੀਜ਼ ਆ, ਪਤਾ ਕੀ ਭਾਨੇ ਦੇ ਸਿੱਧੂ ਦੇ ਪਿੱਛੇ ਲੋਕ ਨੇਗੇ, ਠੀਕ ਹੈ ਨਾ ਗੱਲ?
ਇਹ ਜਿਹੜਾ ਆਪਾਂ ਜਗਾ ਰਹੇ ਹਾਂ, ਜਿਹੜਾ ਆਪਾਂ ਕਹਿ ਰਹੇ ਹਾਂ ਵੀ ਸਾਡੇ ਪੰਜਾਬ ਨਾਲ ਧੱਕਾ ਹੋ ਰਿਹਾ, ਇਹ ਬਰਦਾਸ਼ਤ ਨਹੀਂ ਹੋ ਰਿਹਾ। ਵੀ ਜਿਹੜੇ ਲੋਕ ਗੱਲਾਂ ਕਰਦੇ ਨੇ, ਘਰੇ ਬੈਠ ਕੇ ਗੱਲਾਂ ਕਰਦੇ ਨੇਗੇ, ਮੈਨੂੰ ਇਹ ਦੱਸ ਦੇ ਵੀ ਪ੍ਰਚਾਰ ਵੀ ਕਰ ਰਹੇ ਹਾਂ ਆਪਾਂ, ਲੱਗੇ ਵੀ ਪਏ ਹਾਂ, ਤੇ ਫਿਰ ਐਂ ਥੋੜ੍ਹਾ ਵੀ ਇਕੱਲਾ ਸੋਸ਼ਲ ਮੀਡੀਆ ਤੇ ਬੈਠੇ ਤਾਂ ਗੱਲਾਂ ਹੋ ਜਾਣਗੀਆਂ। ਗਰਾਊਂਡ ਤੇ ਤਾਂ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਬੋਲਣਾ, ਇਕੱਲੇ ਇਕੱਲੇ ਨੂੰ ਕਿਹਾ ਵੀ ਚਲੋ ਚਲੋ ਚਲੋ। ਸਰਕਾਰ ਨੇ ਪਤਾ ਕਿੱਡਾ ਬੜਾ ਅੰਦਰ ਲੋਕਾਂ ਦੇ ਮਨ 'ਚ ਡਰ ਬਿਠਾਇਆ ਪਿਆ। ਲੋਕਾਂ ਦੇ ਮਨ 'ਚ ਡਰ ਬਿਠਾਇਆ ਪਿਆ ਵੀ ਜਾਣਾ ਨਹੀਂ ਉੱਥੇ। ਇੰਟਰਨੈਟ ਇਹਨਾਂ ਨੇ ਬੰਦ ਕਰ, ਇਹਨਾਂ ਦੇ ਇਹ ਤਾਂ ਕਹਿੰਦੇ ਵੀ ਤੁਹਾਡੇ ਤੇ, ਨੌਜਵਾਨਾਂ ਨੂੰ ਇਹ ਗੱਲ ਕਹਿੰਦੇ ਨੇ, ਜਿਹੜਾ ਕੋਈ ਗੱਲ ਕਰਦਾ ਪੰਜਾਬ ਦੀ, ਤੁਹਾਡੇ ਤੇ ਵੀ ਉਹਨਾਂ ਵਾਂਗੂ NSA ਲਾਵਾਂਗੇ, ਤੁਹਾਨੂੰ ਵੀ ਡਿਬਰੂਗੜ੍ਹ ਦੀਆਂ ਜੇਲ੍ਹਾਂ ਸੁੱਟਾਂਗੇ। ਤਾਂ ਆਹ ਧਮਕਾ ਰਹੇ ਨੇ, ਸਾਰਾ ਕੁਝ ਕਰ ਰਹੇ ਨੇ ਯਾਰ। ਨਿੱਜੀ ਇੱਕ ਨਾ ਇੱਕ ਨਾ ਝਾੜੂ ਦਾ ਇੱਕ ਵਰਕਰ ਕਰੀ ਜਾਵੇ, ਇਸ ਜਿਹੜੀ ਝਾੜੂ ਦੀ ਪਾਰਟੀ ਦੇ ਵਿੱਚ ਕੋਈ ਜਿਹੜਾ ਪਰਚਾ ਗਲਤ ਨਹੀਂ ਹੋਇਆ। ਭਗਵੰਤ ਮਾਨ ਵੀ ਕਹਿੰਦਾ ਹੁੰਦਾ, ਮੇਰੇ ਤੇ ਗਲਤ ਪਰਚਾ ਨਹੀਂ ਹੋਇਆ, ਮੈਂ ਕੀ ਚੈਨੀ ਚੋਰ ਆਂ? ਮੇਰੇ ਤੇ ਕੀ ST act ਲਾਇਆ ਨਹੀਂ? ਮੈਂ ਕਿ ਦਿਖਾਓ ਕਿਤੇ ਜਾਤੀ ਪਾਤੀ ਸ਼ਬਦ ਬੋਲਿਆ। ਕਿੰਨੇ ਝੂਠੇ ਪਰਚੇ ਕਰੇ ਨੇ ਇਹਨਾਂ ਨੇ। ਦਿਖਾਓ 10,000 ਦੀ ਫਿਰੌਤੀ ਕਿੱਥੇ ਆ ਯਾਰ? ਯਾਰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ ਯਾਰ? ਇਸ ਕਰਕੇ ਜੋ ਬਦਲਾਅ ਦੀਆਂ ਗੱਲਾਂ ਕਰਦੇ ਸੀ, ਅੱਜ ਐਡਾਂ ਦੇ ਪੈਸਾ, ਜਿਹੜੇ ਬੰਦੇ ਕਹਿੰਦੇ ਸੀ VIP culture ਖਤਮ ਕਰਨ ਦੀਆਂ ਗੱਲਾਂ ਕਹਿੰਦੇ ਸੀ, ਅੱਜ ਭਗਵੰਤ ਮਾਨ ਦੇ ਨਾਲ 1500 ਬੰਦਾ ਪੰਜਾਬ ਪੁਲਿਸ ਦਾ, ਘਰ ਵਾਲੀ ਨਾਲ ਇੰਨਾ ਬੰਦਾ ਪੰਜਾਬ ਪੁਲਿਸ ਦਾ। ਉਹ ਯਾਰ ਮੈਂ ਤੈਨੂੰ ਗੱਲ ਦੱਸਦਾ, ਪੁਲਿਸ ਨੇ ਜਦੋਂ ਮੈਨੂੰ ਫੜ ਫੁੜ ਕੇ ਲਿਆਂਦੇ, ਉੱਥੇ ਗੱਲਾਂ ਹੁੰਦੀਆਂ ਹੁੰਦੀਆਂ ਨੇ, ਕਹਿੰਦੇ 200 ਵਾਰੀ ਸਾਡੀ 2 ਸਾਲਾਂ ਦੇ ਵਿੱਚ ਡਿਊਟੀ ਪੈ ਚੁੱਕੀ ਹੈ, ਜਿਹੜੀ VIP duty ਹੁੰਦਾ, 200 ਵਾਰੀ VIP duty. 200 ਵਾਰੀ ਪੁਲਿਸ ਉੱਥੇ ਜਿਹੜੀਆਂ ਗੱਲਾਂ ਕਰਦੇ ਨੇ ਨਾ, ਵਿੱਚ ਅਫਸਰ ਦੱਸਦੇ ਨੇ, 2 ਸਾਲਾਂ ਦੇ ਵਿੱਚ 200 ਵਾਰੀ VIP ਇੱਕ ਡਿਊਟੀ ਹੁੰਦੀ ਹੈ, ਸਪੈਸ਼ਲ ਡਿਊਟੀ, ਉਹ 200 ਵਾਰੀ ਪੈ ਚੁੱਕੀ ਹੈ।
ਅੱਜ ਤਾਂ ਨਹੀਂ ਤੁਹਾਨੂੰ ਤੰਗ ਕੀਤਾ ਜ਼ਿਆਦੇ?
ਹਾਂ, ਇਹ ਤੂੰ ਮੇਰੀ ਗੱਲ ਸੁਣ, ਤੰਗ ਤਾਂ ਹੁਣ ਇਹਨਾਂ ਨੂੰ ਤੰਗ ਤਾਂ ਕੀ ਕਰਨਾ, ਫੜ ਕੇ ਜਾ ਕੇ ਬਿਠਾ ਲਿਆ, ਠੀਕ ਹੈ ਨਾ, ਬਿਠਾਈ ਰੱਖਿਆ ਵੀ ਜਦੋਂ ਹੁਣ
ਡਰਾਇਆ ਤਾਂ ਨਹੀਂ ਵੀ ਅੱਗੇ ਤੋਂ ਤੂੰ ਬੋਲੀਂ ਜਾਂ ਜਾਈਂ?
ਯਾਰ ਇਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਚੁੱਕਿਆ ਪੁਲਿਸ ਵਾਲਿਆਂ ਨੂੰ ਤਾਂ, ਪੁਲਿਸ ਵਾਲਿਆਂ ਦਾ ਪਤਾ ਲੱਗ ਚੁੱਕਿਆ ਵੀ ਇਹ ਡਰਨ ਡੁਰਨ ਵਾਲਾ ਤਾਂ ਹੈ ਨਹੀਂ। ਮੈਨੂੰ ਤਾਂ ਸਾਰਾ ਕੁਝ ਕਰਕੇ ਦੇਖ ਲਿਆ ਤੇਰੇ ਸਾਹਮਣੇ, ਠੀਕ ਹੈ। ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੂੰ ਹੁਣ ਇਹ ਵੀ ਪਤਾ ਸੀਗਾ ਵੀ ਜੇ ਅੱਜ ਨਾ ਛੱਡਾਂਗੇ ਤੜਕੇ ਨੂੰ ਇਕੱਠ ਵੀ ਹੋਊਗਾ। ਇਹਨਾਂ ਨੂੰ ਇਹ ਵੀ ਪਤਾ ਸੀ ਨਾ, ਤੜਕੇ ਨੂੰ ਇਕੱਠ ਵੀ ਹੋਊ, ਤੜਕੇ ਨੂੰ ਧਰਨਾ ਵੀ ਲੱਗੂਗਾ। ਠੀਕ ਹੈ, ਤਾਂ ਚਲੋ ਅੱਜ ਪਰਮਾਤਮਾ ਨੇ ਵਧੀਆ ਦਿਨ ਸੁਣਿਆ। ਅੱਜ ਸਿੱਧੂ ਦਾ ਅੱਜ ਉਸ ਚੀਜ਼ ਤੋਂ ਅੱਜ ਮੈਥੋਂ ਹਜੇ ਆ ਹੀ ਨਹੀਂ ਗਿਆ ਕਿ ਸਾਡੇ ਪਰਮਾਤਮਾ ਨੇ ਸਾਡੀ ਚੰਗੀ ਬਾਂਹ ਫੜੀ ਆ। ਅੱਜ ਦੇ ਦਿਨ ਸਾਡੇ ਭਰਾ ਨੇ ਜਨਮ ਲੈਤਾ ਯਾਰ, ਮੁੜ ਕੇ ਆਇਆ ਸਿੱਧੂ, ਹਨਾ, ਤੇ ਉਸ ਚੀਜ਼ ਦੀ ਬਹੁਤ ਖੁਸ਼ੀ ਆ। ਉਹ ਵੀ ਤਾਂ ਇਹਨਾਂ ਨੇ ਮਰਵਾਇਆ, ਹੋਰ ਕਿਹਨੇ ਮਰਵਾਇਆ, ਹਨਾ? ਇਸ ਕਰਕੇ ਅੱਜ ਤਾਂ ਚਲੋ, ਅੱਜ ਤਾਂ ਲੋਕਾਂ ਦੀ ਚਲੋ ਪੰਜਾਬ ਦੇ ਵਿੱਚ ਉਹ ਬਹੁਤ ਵੱਡੀ ਖੁਸ਼ੀ ਆ।
ਬਿਲਕੁਲ, ਹਰੇਕ ਬੰਦੇ ਨੇ ਪੋਸਟ ਪਾਈ।
ਕੱਲ੍ਹ ਨੂੰ ਹੁਣ ਪਤਾ ਸੀ ਇਹਨਾਂ ਨੂੰ ਵੀ ਧਰਨਾ ਲੱਗੂਗਾ, ਸਾਰਾ ਕੁਝ ਕਰੂਗਾ। ਪੰਜਾਬ ਦੇ ਲੋਕ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਸਿੱਖਾਂ ਦਾ ਸਭ ਤੋਂ ਵੱਡਾ ਵੈਰੀ ਤੇ ਸਭ ਤੋਂ ਵੱਡਾ ਦੁਸ਼ਮਣ ਹੈ ਪੱਗਾਂ ਦਾ। ਇਹ ਹਿਸਾਬ ਲਾ ਲਓ, ਆਮ ਆਦਮੀ ਪਾਰਟੀ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਹੈ। ਇਹ ਜਿੰਨਾ ਜਲਦੀ ਤੁਸੀਂ ਪੰਜਾਬ ਦੇ ਲੋਕ ਇਹ ਗੱਲ ਨੂੰ ਸਮਝੋਗੇ ਤਾਂ ਫਾਇਦੇ ਦੇ ਵਿੱਚ ਰਹੋਗੇ, ਨਹੀਂ ਸਮਝੋਗੇ ਤਾਂ ਭਾਈ ਤੁਹਾਡੀ ਮਰਜ਼ੀ ਹੈ, ਖਾਈ ਚਲੋ ਛਿੱਤਰ, ਫਿਰ ਤਾਂ ਕੋਈ ਫਾਇਦਾ ਨਹੀਂ। ਇਕੱਠੇ ਹੋ ਜਾਓਗੇ ਤਾਂ ਵਧੀਆ ਰਹੋਗੇ। ਇਹ ਤਾਂ ਸਾਰੀਆਂ ਪਾਰਟੀਆਂ ਉਵੇਂ ਜਿਕਰੂ ਹੁਣ ਇਕੱਠੀਆਂ ਹੋ ਕੇ ਆਪੋ ਆਪਣੇ ਕੈਂਡੀਡੇਟ ਖੜ੍ਹੇ ਕਰ ਲੈਣਗੀਆਂ। ਉਹ ਲੋਕ ਸਭਾ ਦੇ ਵਿੱਚ ਜਾ ਕੇ ਤੁਹਾਡੇ ਲਈ ਬੋਲੂ ਕੌਣ ਓਏ? ਤੁਹਾਨੂੰ ਇਹ ਸਮਝ ਨਹੀਂ ਆਉਂਦੀ ਸਿੱਖਾਂ ਨਾਲ ਕਿੱਡਾ ਵੱਡਾ ਇਸ ਟਾਈਮ ਧੱਕਾ ਹੋ ਰਿਹਾ।
ਜੇ ਤੁਹਾਡੇ ਵਰਗੇ ਬੋਲਣ ਵਾਲਿਆਂ ਤੇ ਵੀ ਉਹਨਾਂ ਨੇ ਚੱਕ ਕੇ NSA ਲਾ ਕੇ
ਮੇਰੇ ਤੇ, ਮੈਂ ਤੁਹਾਨੂੰ ਗੱਲ ਦੱਸਦਾ, NSA ਪਹਿਲੀ ਗੱਲ ਜਿਹੜਾ ਚਲੋ ਵੈਸੇ ਤਾਂ ਐਡੀ ਵੱਡੀ ਕਿਰਪਾ, ਜੇ ਹੁਣ ਆਪਣੇ ਤੇ ਇਹੋ ਜਿਹਾ ਕੁਝ ਕਰਨਗੇ, ਹੁਣ ਕੋਈ ਵੀ ਆਪਣੇ ਤੇ ਨਵਾਂ ਪਰਚਾ ਕਰਨਗੇ, ਤਾਂ ਫਿਰ ਇਹ ਹਿਸਾਬ ਲਾ ਲਾ, ਜੇ ਕਿਸੇ ਵੀ ਤਰ੍ਹਾਂ ਦਾ ਪਰਚਾ ਕੀਤਾ ਤਾਂ ਹੋ ਸਕਦਾ ਇਹ ਤੋਂ ਬਾਅਦ ਚ ਮੈਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਇਦੋਂ ਬਾਅਦ ਚ ਮੈਂ ਇੱਥੋਂ ਐ ਨਹੀਂ ਪਤਾ ਚੋਣ ਲੜਾਂ। ਤੈਨੂੰ ਸਾਫ਼ ਗੱਲ ਦੱਸਦਾ, ਐਂ ਤਾਂ ਇਹ ਪਰਚੇ ਪਾਈ ਜਾਣਗੇ, ਐਂ ਤਾਂ ਇਹਨਾਂ ਨੇ ਇਹਨਾਂ ਕੋਲੇ ਪਾਵਰ ਹੈ, ਅਸੀਂ ਪਰਚੇ ਪਵਾਈ ਜਾਈਏ, ਅਸੀਂ ਕਿੰਨਾ ਕੁ ਟਾਈਮ ਫਿਰ ਚੁੱਪ ਕਰਕੇ ਬੈਠਾਂਗੇ? ਫਿਰ ਤਾਂ ਕੁਛ ਨਾ ਕੁਛ ਹੂਲਾ ਫੂਕਣਾ ਹੀ ਪੈਣਾ। ਮੈਂ ਤੈਨੂੰ ਸਾਫ਼ ਗੱਲ ਦੱਸਤੀ, ਜੇ ਆਹੀ ਕੁਛ ਕਰਦੇ ਰਹੇ। ਜਿਹੜੀ ਤੂੰ NSA ਵਾਲੀ ਗੱਲ ਕਰੀ ਹੈ, ਇਹ ਇਹਨਾਂ ਦੀ ਐਸੀ ਤੇ ਲਾ ਕੇ ਦਿਖਾਉਣ। ਇਹ ਹੁਣ ਇਸ ਟਾਈਮ ਪੰਜਾਬ ਦੇ ਇਹ ਕਿੰਨਾ ਕੁ ਟਾਈਮ ਸਾਨੂੰ ਡੱਕਣਗੇ? ਇਸ ਤੋਂ ਬਾਅਦ ਸਿੱਧੀ ਸਿੱਧੀ ਸਰਕਾਰ, ਸਿੱਧਾ ਸਿੱਧਾ ਭਗਵੰਤ ਮਾਨ ਦੇ ਜਾ ਕੇ ਘਰੇ ਲੋਕ ਬੈਠਣਗੇ।
ਬਿਲਕੁਲ।
ਲਾ ਕੇ ਦਿਖਾਉਣ ਹੁਣ ਨਵਾਂ NSA ਕਿਸੇ ਵੀ ਨੌਜਵਾਨ ਤੇ। ਇਦੋਂ ਬਾਅਦ ਚ ਇਹਨਾਂ ਨਾਲ ਉਹ ਕਰਾਂਗੇ ਜਿਹੜੀ ਨਾ ਕਰਨੀ ਹੋਵੇ। ਇਦੋਂ ਬਾਅਦ ਚ ਮੈਂ ਸਾਰੀਆਂ ਜਥੇਬੰਦੀਆਂ ਨੂੰ, ਜਿੰਨਿਆਂ ਨੂੰ ਵੀ ਸਾਰੇ ਨਾਲ ਨੇ ਕਿਸਾਨ ਜਥੇਬੰਦੀਆਂ, ਕਰਕੇ ਦਿਖਾਉਣ, ਸਾਰਾ ਸਾਰਾ ਕੁਝ ਕਰਕੇ ਦਿਖਾਵਾਂਗੇ।
ਤੇ ਫਿਰ ਤੁਸੀਂ ਹੁਣ ਲੋਕਾਂ ਤੋਂ ਪੁੱਛਣਾ ਕੀ ਹੈ? ਜਾਂ ਤਾਂ ਤੁਸੀਂ ਚੋਣ ਲੜ ਹੀ ਲਓ, ਪਤਾ ਲੱਗ ਜੂਗਾ ਵੀ ਲੋਕ ਉੱਥੇ ਭੇਜਣਾ ਚਾਹੁੰਦੇ ਨੇ ਕਿਸੇ ਆਪਦੇ ਹੱਕ ਵਾਲੇ ਨੂੰ ਜਾਂ ਨਹੀਂ ਚਾਹੁੰਦੇ।
ਨਹੀਂ, ਕੋਈ ਗੱਲ ਨਹੀਂ, ਹਜੇ ਹਰ ਇੱਕ ਚੀਜ਼ ਦਾ ਟਾਈਮ ਹੁੰਦਾ, ਸਮਾਂ ਹੁੰਦਾ। ਕੋਈ ਗੱਲ ਨਹੀਂ, ਆਪਾਂ ਲੜ ਰਹੇ ਹਾਂ। ਗੱਲ ਤਾਂ ਇਹ ਹਜੇ ਸਮਾਂ ਦੇਖਦੇ ਹਾਂ, ਸਮਾਂ ਕਿੱਧਰ ਨੂੰ ਲੈ ਕੇ ਜਾਂਦਾ ਕਿਸੇ ਚੀਜ਼ ਨੂੰ। ਬਾਕੀ ਜਿਹੜੀ ਗੱਲ ਆਪਣੀ ਆਪਾਂ ਲੜ ਹੀ ਰਹੇ ਹਾਂ ਪੰਜਾਬ ਲਈ।
ਉਹੀ ਤਾਂ ਗੱਲ, ਚਲੋ ਸਮਾਜ
ਆਪਾਂ ਤਾਂ ਜੋ ਕੁਝ ਕਰ ਰਹੇ ਹਾਂ, ਆਪਾਂ ਕਰ ਹੀ ਰਹੇ ਹਾਂ, ਹਨਾ। ਬਾਕੀ ਗੱਲ ਮੇਰੀ ਲਾਸਟ ਤੇ ਇੱਕੋ ਹੀ ਗੱਲ ਆ, ਸਾਰੇ ਪੰਜਾਬ ਦੇ ਲੋਕਾਂ ਨੂੰ, ਮੇਰੇ ਸਾਰੇ ਜਿੰਨੇ ਵੀ ਤੁਸੀਂ ਮੈਨੂੰ ਇਸ ਟਾਈਮ ਦੇਖ ਰਹੇ ਹੋ ਵੀਰੋ, ਬਾਈ ਬਣ ਕੇ ਯਾਰ, ਬਹੁਤ ਹੀ ਮਾੜੀ ਸਰਕਾਰ ਹੈ। ਸਾਰੀਆਂ ਦੇ ਸਾਰੇ ਜਿੰਨੇ ਵੀ ਲੀਡਰ ਨੇਗੇ, ਸਾਰਿਆਂ ਦੇ ਸਾਰੇ ਯਾਰ ਆਪਣੀਆਂ ਕੁਰਸੀਆਂ ਚਮਕਾਉਣ ਲਈ ਹੋਏ ਹੋਏ ਨੇ। ਇਹਨਾਂ ਰਾਜਨੀਤਿਕ ਲੀਡਰਾਂ ਡਟ ਕੇ ਵਿਰੋਧ ਕਰੋ, ਡਟ ਕੇ ਜਿਹੜੀ ਵੀ ਮਰਜ਼ੀ ਪਾਰਟੀ ਤੇ ਡਟ ਕੇ ਸਵਾਲ ਕਰੋ, ਜਵਾਬ ਕਰੋ ਵੀ ਇਹਨਾਂ ਸਾਡੇ ਵੈਰੀ ਕਿਉਂ ਬਣ ਗਏ? ਸਾਡੇ ਨੌਜਵਾਨ ਇਸ ਟਾਈਮ ਜੇਲ੍ਹਾਂ ਦੇ ਵਿੱਚ ਨੇਗੇ, ਉਹਨਾਂ ਦੇ ਲਈ ਕਿਉਂ ਨਹੀਂ ਆਵਾਜ਼ ਬੁਲੰਦ ਕਰ ਰਹੇ? ਸਾਡੇ ਕਿਸਾਨ ਇਸ ਟਾਈਮ ਬਾਰਡਰਾਂ ਦੇ ਉੱਪਰ ਨੇਗੇ, ਉਹਨਾਂ ਲਈ ਕਿਉਂ ਨਹੀਂ ਕੋਈ ਸਵਾਲ ਖੜ੍ਹਾ ਕਰ ਰਹੇ? ਉਹਨਾਂ ਦੀ ਕਿਉਂ ਨਹੀਂ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਹੇ? ਬਾਕੀ ਡਟ ਕੇ ਮੈਦਾਨ 'ਚ ਖੜ੍ਹੇ ਹਾਂ। ਸਾਰਿਆਂ ਦਾ ਧੰਨਵਾਦ ਜੀ।